ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਆਪਣੇ ਸੈਟਅਪ ਤੇ। ਸੈਟਅਪ ਦਾ ਖੋਲ੍ਹਿਆ ਗੇਟ, ਦੇਖੋ ਫਿਰ। ਤੇ ਆਹ ਆਪਣੇ ਚੂਚੇ ਦੇਖੋ, ਕੁੱਤਿਆਂ ਨੇ ਪਾਤਾ ਗਾਹ, ਆਹ ਮੁਰਗੀਆਂ ਨੇ, ਸੀਲ ਆਪਣੀਆਂ ਤੇ ਮੁਰਗਾ। ਤੇ ਆਪਣਾ ਖੜ੍ਹਾ ਟਰੈਕਟਰ ਜੌਂਡੀਅਰ, ਕੱਦੂ ਕਰਕੇ ਆਏ ਸੀਗੇ। ਹੁਣ ਆਪਾਂ ਆਪਣੇ ਸੈਟਅਪ ਤੇ ਪਹੁੰਚ ਗਏ। ਪਹਿਲਾਂ ਖੋਲ੍ਹਦੇ ਹਾਂ ਲੱਕੇ। ਲੱਕੇ ਕਬੂਤਰ ਦੇਖਿਓ ਤੁਸੀਂ ਕਿਵੇਂ ਬਾਹਰ ਆਉਂਦੇ ਨੇ। ਆ ਜਾਓ ਬਈ। ਲਓ ਵੀ, ਲੱਕੇ ਕਬੂਤਰ ਬਾਹਰ ਆ ਗਏ। ਤੇ ਜਿਹੜੇ ਆਪਾਂ ਤੁਹਾਨੂੰ ਪਿਛਲੇ ਬਲੌਗ ਦੇ ਵਿੱਚ ਬੱਚੇ ਦਿਖਾਏ ਸੀ, ਉਹ ਹੋ ਗਏ ਐਡੇ ਐਡੇ। ਆਹ ਦੇਖ ਸਕਦੇ ਹੋ, ਤੁਰਨ ਫਿਰਨ ਲੱਗ ਗਏ ਬੱਚੇ। ਤੇ ਆਹ ਲੱਕਿਆਂ ਦਾ ਬੱਚਾ ਉਹ ਟੋਕਰੀ ਦੇ ਵਿੱਚ ਪਿਆ ਸੀ। ਇੱਕ ਲੱਕੀ ਕਬੂਤਰੀ ਇਕੱਲੀ ਉੱਪਰ ਬੈਠੀ ਆ। ਇਹਦੇ ਲਾਇਆ ਹੋਇਆ ਮੋਢਿਆਂ ਨੂੰ ਰੰਗ। ਮੋਢਿਆਂ ਰੰਗ ਇਸ ਕਰਕੇ ਲਾਇਆ ਹੋਇਆ ਵੀ ਇਹ ਫੀਮੇਲ ਆ। ਇੱਕ ਫੀਮੇਲ ਆ ਬੈਠੀ, ਦੋਵੇਂ ਸਗੀਆਂ ਭੈਣਾਂ ਨੇ। ਤੇ ਵੱਡੇ ਕਬੂਤਰਾਂ ਦੇ ਪਿੱਠਾਂ ਤੇ ਰੰਗ ਲਾਇਆ ਹੋਇਆ ਵੀ ਇਹ ਕਬੂਤਰ ਨੇ, ਕਿਉਂਕਿ ਜਦ ਬਲੈਕ ਰੰਗ ਦੇ ਨੇ ਸਾਰੇ, ਪਤਾ ਨਹੀਂ ਲੱਗਦਾ ਹੈਗਾ, ਗੁੜਕਦੇ ਵੀ ਘੱਟ ਨੇ ਇਹ। ਆਹ ਦੇਖੋ, ਹਲਾਂ ਤੇ ਬਹਿ ਗਿਆ ਬੱਚਾ ਉੱਡ ਕੇ। ਆਹ ਜਿੰਮੀ ਤੇ ਪੈਨੀ, ਇਹ ਇਹਦੀ ਧੀ ਆ ਜਿੰਮੀ। ਆਹ ਦੇਖੋ, ਆਹ ਜਿੰਮੀ ਆ, ਆਹ ਇਹਦੀ ਧੀ ਆ ਪੈਨੀ ਆ। ਇਹ ਜਿੰਮੀ ਤੇ ਪੈਨੀ, ਇਹ ਦੋਵੇਂ ਜਾਣੀਆਂ ਬਹੁਤ ਸਾਊ ਨੇ, ਇਹਨਾਂ ਨੂੰ ਕੁਛ ਨਹੀਂ ਕਹਿੰਦੀਆਂ ਹੈਗੀਆਂ। ਤੇ ਹੁਣ ਆਪਾਂ ਆਪਣੇ ਕੁੱਤਿਆਂ ਨੂੰ ਪਾਉਂਦੇ ਆ ਪਾਣੀ ਤੇ ਖੋਲ੍ਹਦੇ ਆ ਲੌਕ। ਇੱਧਰ ਹੈਗੇ ਨੇ ਆਪਣੇ ਵੱਡੇ ਕਬੂਤਰ ਜਿਹੜੇ ਕਿ ਉੱਡਣ ਵਾਲੇ। ਤੇ ਜਿਹੜੇ ਕਬੂਤਰਾਂ ਨੇ ਆਪਾਂ ਟੋਕਰੀਆਂ ਲਾਈਆਂ ਸੀਗੀਆਂ, ਸੈਟਅਪ ਬਣਾਇਆ ਸੀ, ਉਹ ਕਬੂਤਰਾਂ ਨੇ ਧਰ ਲਏ ਆਂਡੇ। ਆਹ ਦੇਖੋ, ਇਹਨਾਂ ਨੇ ਧਰ ਲਏ ਆਂਡੇ। ਆਹ ਗੋਲੀ ਕਬੂਤਰੀ ਦਾ ਨਰ ਆ, ਗੋਲੀ ਕਬੂਤਰੀ ਆ ਬੈਠੀ ਆ। ਤੇ ਇੱਕ ਆਹ ਜੋੜਾ ਨਵਾਂ ਲਾਇਆ ਆਪਾਂ, ਉਹਨਾਂ ਨੇ ਵੀ ਆਂਡੇ ਧਰ ਲਏ। ਸਾਰੇ ਕਬੂਤਰਾਂ ਨੇ ਆਂਡੇ ਧਰ ਲਏ, ਉਧਰਲੇ ਪਾਸੇ ਵੀ ਆਂਡੇ ਧਰ ਲਏ ਸਾਰੇ ਕਬੂਤਰਾਂ ਨੇ। ਤੇ ਹੁਣ ਆਪਾਂ ਖਿੱਚ ਕੇ ਲਿਆਉਂਦੇ ਆ ਪਾਈਪ, ਸਾਰੇ ਜਾਨਵਰਾਂ ਨੂੰ ਪਾਵਾਂਗੇ ਪਾਣੀ ਤੇ ਨਾਲੇ ਨਵ੍ਹਾਵਾਂਗੇ ਲੱਕੇ ਕਬੂਤਰ। ਦੇਖੋ, ਜਿੰਮੀ ਤੇ ਪੈਨੀ ਮੇਰੇ ਮਗਰ ਮਗਰ ਤੇ ਆਹ ਮੁਰਗੀਆਂ ਵੀ ਮੇਰੇ ਮਗਰ ਮਗਰ। ਇਹ ਕਹਿੰਦੀਆਂ ਨੇ ਵੀ ਸਾਨੂੰ ਪਾ ਦੇ ਦਾਣੇ। ਆਪਾਂ ਖੋਲ੍ਹਦੇ ਆਂ ਮੁਰਗੀ ਦੇ ਬੱਚੇ। ਆ ਜਾਓ ਭਾਈ ਬਾਹਰ। ਲਓ ਵੀ, ਇਹ ਮਾਰ ਕੇ ਛਾਲਾਂ ਆਉਣ ਲੱਗ ਗਏ ਬਾਹਰ। ਤੇ ਆਪਾਂ ਆਹ ਜਿਹੜਾ ਗੁਟਕਾ ਇਹ ਲਾਵਾਂਗੇ ਗੇਟ ਦੇ ਇੱਥੇ, ਵੀ ਗੇਟ ਲੱਗੇ ਨਾ, ਕਿਉਂਕਿ ਡੋਰ ਕਲੋਜ਼ਰ ਲੱਗਿਆ ਹੋਇਆ ਗੇਟ ਨੂੰ। ਆ ਜਾਓ ਵੀ। ਆਹ ਦੇਖੋ, ਲੱਕੇ ਕਬੂਤਰ ਆਪਣੇ ਕਿੱਥੇ ਬੈਠੇ ਨੇ, ਮੁਰਗਾ ਵੀ ਇਹਨਾਂ ਨੂੰ ਕੁਛ ਨਹੀਂ ਕਹਿੰਦਾ ਹੈਗਾ। ਤੇ ਆਪਾਂ ਲਿਆਉਂਦੇ ਪਾਈਪ ਖਿੱਚ ਕੇ ਦੂਜੇ ਘਰੋਂ। ਤੇ ਇੱਕ ਅਸੀਲ ਬੱਚੇ ਆਹ ਨੇ, ਇਹ ਆਪਾਂ ਕੱਢਣੇ ਨਹੀਂ ਹੈਗੇ ਹਲੇ, ਕਿਉਂਕਿ ਇਹ ਫੜਨੇ ਬਹੁਤ ਔਖੇ ਹੋ ਜਾਂਦੇ ਨੇ, ਕਿਉਂਕਿ ਇਹ ਖੁੱਡਾ ਉੱਚਾ ਥੋੜ੍ਹਾ ਜਿਹਾ, ਇਹਦੇ ਵਿੱਚ ਵੜਦੇ ਨਹੀਂ ਹੈਗੇ। ਤੇ ਆਪਾਂ ਖਿੱਚ ਕੇ ਲਿਆਉਂਦੇ ਹਾਂ ਦੂਜੇ ਘਰੋਂ ਪਾਈਪ, ਮੋਟਰ ਚਲਾ ਕੇ, ਫਿਰ ਨਵ੍ਹਾਵਾਂਗੇ ਆਪਾਂ ਲੱਕੇ ਕਬੂਤਰ।
ਲਓ ਵੀ ਮਿੱਤਰੋ, ਆਪਾਂ ਖਿੱਚ ਲਿਆ ਪਾਈਪ। ਨੋ ਐਂਟਰੀ, ਕਾਲ ਕਰਕੇ ਅੰਦਰ ਵੜਨਾ ਜਿਹਨੇ ਵੜਨਾ, ਜਿਹੜੇ ਭਰਾ ਨੇ ਆਉਣਾ। ਲਓ ਵੀ, ਗੇਟ ਦਿੱਤਾ ਖੋਲ੍ਹ, ਪਾਣੀ ਲੱਗ ਗਿਆ ਆਉਣ। ਲਓ ਵੀ, ਇਹ ਲੱਕੇ ਕਬੂਤਰ ਦੇਖਿਓ ਹੁਣ ਨਹਾਉਣਗੇ ਬਹੁਤ ਵਧੀਆ। ਆਹ ਦੇਖੋ, ਨਜ਼ਾਰਾ ਲੈਂਦੇ ਨੇ ਐ ਪਾਣੀ ਛਿੜਕ ਕੇ ਨਾ, ਨਲ੍ਹਾਈ ਦਾ ਸ਼ਾਮ ਵੇਲੇ ਆਪਾਂ। ਪਰ ਇਹਨੂੰ ਭੱਜ ਗਏ, ਉਹ ਦੇਖੋ। ਇਹਦੇ ਨਾਲ ਰਹਿੰਦੀ ਆ ਠੰਡਕ ਇਹਨਾਂ ਨੂੰ, ਨਜ਼ਾਰੇ ਲੈਣਗੇ। ਉਹ ਸਾਰਿਆਂ ਨੇ ਇੱਕ ਬੈਂਚ ਤੇ ਬਹਿ ਜਾਣਾ ਵਾ। ਤੇ ਕੁਛ ਕਬੂਤਰ ਆਹ ਆਈ ਜਾਂਦੇ ਨੇ, ਇਹਨਾਂ ਨੂੰ ਵੀ ਨਲ੍ਹਾਈ ਜਾਂਦੇ ਆ ਆਪਾਂ। ਹਾਂ ਬਈ, ਆਹ ਲਓ ਵੀ, ਆਪਾਂ ਇਹਨਾਂ ਜਾਨਵਰਾਂ ਨੂੰ ਪਾਉਣਾ ਠੰਡਾ ਪਾਣੀ। ਇੱਧਰ ਦੀ ਟਰੈਕਟਰ ਥੱਲੇ ਦੀ ਘੁੰਮ ਕੇ ਇੱਧਰ ਆ ਗਏ ਲੱਕੇ ਆਪਣੇ। ਤੇ ਆਹ ਲਓ, ਫੇਰ ਪਾਤਾ ਪਾਣੀ ਇਹ। ਚੱਕੋ, ਕਰੋ ਇਸ਼ਨਾਨ ਠੰਡੇ ਠੰਡੇ ਪਾਣੀ ਨਾਲ। ਆਹ ਦੇਖੋ ਵੀ, ਦੋ ਤੌੜੀਆਂ ਇਸ ਲਈ ਰੱਖਦੇ ਆ ਕਿ ਵੀ ਲੱਕੇ ਕਬੂਤਰ ਨੇ ਜਿਹੜੇ ਪਾਣੀ ਪੀਂਦੇ ਨੇ ਵੱਧ ਆਮ ਕਬੂਤਰਾਂ ਨਾਲੋਂ, ਇਹਨਾਂ ਦਾ ਪੋਟਾ ਬੜਾ ਹੁੰਦਾ, ਰੱਜ ਕੇ ਪਾਣੀ ਪੀਂਦੇ ਨੇ ਫਿਰ ਇਹ। ਉਹ ਖੜ੍ਹ ਜਾ, ਇਹ ਤੌੜੀ ਹਿੱਲੀ ਜਾਂਦੀ ਹੈ ਆਪਣੀ, ਗੋਲ ਗੋਲ ਘੁੰਮੀ ਜਾਂਦੀ ਹੈ। ਲਓ ਵੀ, ਚੱਕੋ ਵੀ ਪਾਣੀ ਠੰਡਾ ਠੰਡਾ ਪੀਓ। ਲਓ ਵੀ, ਠੰਡਾ ਠੰਡਾ ਪਾਣੀ ਪੀਓ, ਫੇਰ ਤੁਹਾਨੂੰ ਪਾਉਂਦੇ ਆ ਦਾਣੇ ਆਪਾਂ। ਹੁਣ ਆਪਾਂ ਜਾਂਦੇ ਆ ਜਿਹੜੇ ਆਪਣੇ ਕੱਲੇ ਨਰ ਕੱਢੇ ਹੋਏ ਸੀਗੇ, ਜੋੜੇ ਲਾਏ ਸੀ, ਜਿਹੜੇ ਬੱਚੇ ਨਰ ਕੱਢੇ ਸੀ ਆਪਾਂ, ਉਹਨਾਂ ਨੂੰ ਪਾਣੀ ਪਾਵਾਂਗੇ। ਤੇ ਆਹ ਕਬੂਤਰ ਨੇ, ਆਹ ਕਬੂਤਰਾਂ ਨੂੰ ਵੀ ਆਪਾਂ ਪਾਣੀ ਦਿੱਤਾ ਪਾ। ਲਓ ਵੀ, ਪੀਓ ਪਾਣੀ। ਉਹ ਟੇਢਾ ਹੋ ਗਿਆ ਸੀ ਭਾਂਡਾ ਆਪਣਾ। ਪੀਓ ਪਾਣੀ, ਤੁਹਾਨੂੰ ਪਾਉਂਦੇ ਆ ਦਾਣੇ ਫਿਰ ਆਪਾਂ। ਕੁੰਡੀ ਲਾ ਦਈਏ ਆਪਾਂ, ਕਈ ਵਾਰੀ ਬਿੱਲੀ ਬੁੱਲੀ ਖੋਲ। ਲਓ ਵੀ, ਆਪਾਂ ਪਹੁੰਚ ਗਏ ਸੀਲ ਕਬੂਤਰਾਂ ਦੇ ਖੁੱਡਿਆਂ ਦੇ ਵਿੱਚ। ਤੇ ਜਿਹੜੇ ਆਪਣੇ ਕਬੂਤਰ ਨੇ ਸੀਲ, ਉਹਨਾਂ ਨੂੰ ਪਾਉਂਦੇ ਆਪਾਂ ਠੰਡਾ ਪਾਣੀ। ਆਹ ਉਹਨਾਂ ਦਾ ਤੌੜਾ ਸੀ ਤੇ ਇਹਦੇ ਵਿੱਚ ਵੀ ਠੰਡਾ ਪਾਣੀ ਪਾਵਾਂਗੇ ਆਪਾਂ। ਲਓ ਵੀ, ਉਹ ਪਾਣੀ ਵਿੱਚ ਚਲੇ ਗਿਆ ਸੀ ਖੁੱਡੇ ਦੇ। ਇੱਟ ਰੱਖਦੇ ਆ ਇੱਥੇ, ਪਹਿਲਾਂ ਪਾਣੀ ਧਰ ਦਈਏ ਠੰਡਾ ਇਹਨਾਂ ਨੂੰ। ਲਓ ਵੀ, ਪੀਓ ਪਾਣੀ ਠੰਡਾ ਠੰਡਾ। ਉਦੋਂ ਬਾਅਦ ਆਪਾਂ ਪਾਉਣੇ ਕੂਲਰ ਦੇ ਵਿੱਚ ਪਾਣੀ। ਜਿੰਨਾ ਚਿਰ ਕੂਲਰ ਦੇ ਵਿੱਚ ਪਾਣੀ ਪੈਂਦਾ, ਓਨਾ ਚਿਰ ਆਪਾਂ ਕੱਢਦੇ ਹਾਂ ਭਾਂਡਾ। ਪੈ ਜਾ, ਨਹੀਂ, ਥੱਲੇ ਹੀ ਗਿਰ ਗਿਆ। ਪਾਣੀ ਆਪਾਂ ਕੱਢਦੇ ਹਾਂ ਬੜੇ, ਇਹਨਾਂ ਦਾ ਗਰਮ ਜਿਹੜਾ ਪਾਣੀ ਹੋਇਆ ਉਹ ਆਪਾਂ ਚੇਂਜ ਕਰਾਂਗੇ।
ਜਿਹੜੀ ਆਪਾਂ ਖੁੱਡੇ ਵਿੱਚ ਪਰਾਲੀ ਸਿੱਟੀ ਸੀਗੀ, ਉਹ ਪਰਾਲੀ ਦਾ ਫਾਇਦਾ ਐਂ ਆ ਵੀ ਇੱਕ ਤਾਂ ਨਾਲੇ ਆਂਡੇ ਨਹੀਂ ਖਰਾਬ ਹੁੰਦੇ ਹੈਗੇ, ਆਂਡਿਆਂ ਨੂੰ ਹਵਾ ਪਈ ਜਾਂਦੀ ਆ। ਆਹ ਦੇਖੋ, ਆਹ ਇਹ ਆਂਡੇ ਦੇ ਥੱਲੇ ਇੱਕ ਪਰਾਲੀ ਰੱਖ ਲੈਂਦੇ ਨੇ ਇਹ। ਆਹ ਜੋੜਾ ਇਹਨਾਂ ਦੀ ਇਹ ਆਪਣੇ ਟੋਕਰੀ ਆ ਤੇ ਬਾਕੀ ਉੱਪਰ ਬੈਠੇ ਨੇ। ਤੇ ਇਹਨਾਂ ਨੇ ਇਹਦੇ ਵਿੱਚ ਆਂਡੇ ਧਰਨੇ ਨੇ। ਇਹਨਾਂ ਨੇ ਸਿਲੈਕਟ ਕਰ ਲਈ ਸੀਗੀ ਵੀ ਅਸੀਂ ਆਂਡੇ ਇਹ 'ਚ ਹੀ ਧਰਾਂਗੇ, ਵੀ ਤੂੰ ਆਪਣਾ ਕੰਮ ਜਿਹੜਾ ਕਰਨਾ ਸੀ ਕਰ ਲਿਆ ਪਰਾਲੀ ਰੱਖ ਕੇ, ਅਸੀਂ ਹੁਣ ਆਂਡੇ ਇਹਦੇ ਵਿੱਚ ਹੀ ਧਰਾਂਗੇ। ਕੂਲਰ ਭਰ ਕੇ ਆਪਾਂ ਉਸ ਤੋਂ ਬਾਅਦ ਸਾਰੇ ਕਬੂਤਰਾਂ ਨੂੰ ਪਾਵਾਂਗੇ ਦਾਣੇ। ਲਓ ਵੀ, ਆਪਾਂ ਪਾਣੀ ਪਾ ਕੇ ਹੋ ਗਏ ਵਿਹਲੇ। ਤੇ ਆਹ ਦੇਖੋ, ਲਓ ਵੀ, ਜਿਹੜੇ ਤਾਂ ਖਾਂਦੇ ਨੇ ਸਰ੍ਹੋਂ ਵਾਲੀ ਕਣਕ, ਉਹਨਾਂ ਨੂੰ ਪਾਵਾਂਗੇ ਆਪਾਂ ਸਰ੍ਹੋਂ ਵਾਲੀ ਕਣਕ। ਢੋਲ ਭਰਿਆ ਹੋਇਆ ਆਪਣਾ। ਆਹ ਦੇਖੋ, ਸਰ੍ਹੋਂ ਰਲਾਈ ਹੋਈ ਹੈ ਇਹਦੇ ਵਿੱਚ ਤੇ ਤਾਰਾ ਮੀਰਾ ਸਾਬਤਾ ਰਲਾਇਆ ਹੋਇਆ ਤੇ ਕਣਕ ਰਲਾਈ ਹੋਈ ਆ। ਜਿਹੜੇ ਖਾਂਦੇ ਨੇ ਫੀਡ, ਉਹਨਾਂ ਨੂੰ ਪਾਵਾਂਗੇ ਫੀਡ। ਆਹ ਹੈਗੇ ਨੇ ਆਪਣੇ ਬੱਚਿਆਂ ਵਾਲੇ ਕਬੂਤਰ। ਇਹਨਾਂ ਦਾ ਖੋਲ੍ਹ ਕੇ ਆਪਾਂ ਲੌਕ ਤੇ ਪਾਵਾਂਗੇ ਇਹਨਾਂ ਨੂੰ ਦਾਣੇ। ਲਓ ਜੀ, ਇਹਨਾਂ ਦੇ ਸਰ੍ਹੋਂ ਪਾਤੀ ਆਪਾਂ, ਇੱਥੇ ਪਾਤੀ ਕਣਕ। ਖਾਓ ਵੀ ਖਾਓ ਕੇਰਾਂ। ਇਹਨਾਂ ਨੂੰ ਵੀ ਪਾ ਦਈਏ ਆਪਾਂ। ਇਹਨਾਂ ਨੇ ਤਾਂ ਕੱਲੀ ਸਰ੍ਹੋਂ ਚੁਗ ਲਈ ਤੇ ਕਣਕ ਇਹਨਾਂ ਨੇ ਖਾਧੀ ਨਹੀਂ ਹੈਗੀ, ਇਹਨਾਂ ਨੂੰ ਇਸ ਲਈ ਆਪਾਂ ਥੋੜ੍ਹੇ ਪਾਵਾਂਗੇ। ਆਹ ਲਓ, ਥੋੜ੍ਹੇ ਹੀ ਪਾਏ ਨੇ ਦਾਣੇ ਇਹਨਾਂ ਨੂੰ। ਤੇ ਮੁਰਗੀਆਂ ਵੀ ਮੇਰੇ ਮਗਰ ਮਗਰ ਫਿਰਦੀਆਂ ਨੇ ਵੀ ਸਾਨੂੰ ਵੀ ਦਾਣੇ ਪਾ ਦੇ। ਆਪਾਂ ਇਹਨਾਂ ਨੂੰ ਵੀ ਦਾਣੇ ਪਾਉਣੇ ਆ। ਲਓ ਵੀ, ਰਹਿ ਗਏ ਸੀ ਆਪਣੇ ਜਿਹੜੇ ਬਾਹਰ ਕੱਲੇ ਕਬੂਤਰ ਕੱਢੇ ਹੋਏ ਸੀਗੇ, ਉਹਨਾਂ ਨੂੰ ਦਾਣੇ ਪਾਉਣ ਤੇ। ਹਾਂ ਹਾਂ, ਪਾਉਣਾ ਤੁਹਾਨੂੰ ਪੁੱਤ ਦਾਣੇ। ਲਓ ਵੀ, ਆ ਪਾਤੇ ਇਹਨਾਂ ਨੂੰ ਦਾਣੇ, ਇਹ ਵੀ ਖਾਣ ਲੱਗ ਜਾਣਗੇ ਹੁਣ। ਤੇ ਆ ਜਾਓ ਵੀ, ਤੁਹਾਨੂੰ ਦਾਣੇ ਪਾਉਣੇ ਆਪਾਂ ਅੰਦਰ ਆ ਤੁਹਾਡੀ ਟਰੇ ਦੇ ਵਿੱਚ। ਤੇ ਆਹ ਲਓ, ਠੀਕ ਆ, ਖਾਓ ਦਾਣੇ। ਚਲੋ ਵੜ ਜਾਓ ਵਿੱਚ ਦਬਾ ਦਬ। ਚਲੋ, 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 ਚਲੋ। ਤੇ ਉਹ ਜਿੰਮੀ ਨੇ ਖੋਲ੍ਹਿਆ ਗੇਟ, ਉਹ ਵੀ ਆ ਗਈ। ਜਿੰਮੀ ਆ ਜਾ ਕਰਾਂ, ਭੱਜ ਕੇ ਚੂਹਾ ਫੜੀਏ, ਚੂਹਾ ਫੜੀਏ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲਓ ਵੀ, ਜਿੰਮੀ ਵੀ ਆ ਗਈ। ਤੇ ਹੁਣ ਆਪਾਂ ਪਾਉਣੇ ਆ ਫੀਡ, ਜਿਹੜੇ ਬੱਚੇ ਫੀਡ ਖਾਂਦੇ ਨੇ। ਆਹ ਦੇ ਉਹਨਾਂ ਦੀ ਫੀਡ ਪਈ ਆ ਇੱਥੇ, ਇਹ 'ਚੋਂ ਭਰਾਂਗੇ ਆਪਾਂ ਫੀਡ। ਜਿਹੜੇ ਬੱਚੇ ਖਾਂਦੇ ਨੇ ਫੀਡ, ਉਹਨਾਂ ਨੂੰ ਫੀਡ ਪਾਵਾਂਗੇ। ਇਹ ਮੁਰਗੀਆਂ ਦੇ ਬੱਚਿਆਂ ਲਈ ਆ। ਭਰਤਾ ਆਪਾਂ, ਹੁਣ ਖਾਈ ਜਾਣਗੇ ਕੱਲ੍ਹ ਤੱਕ। ਤੇ ਆਪਾਂ ਥੋੜ੍ਹੀ ਜਿਹੀ ਫੀਡ ਬੜੀਆਂ ਮੁਰਗੀਆਂ ਨੂੰ ਵੀ ਪਾ ਦਿੰਦੇ ਆ, ਆਹ ਭਾਂਡੇ 'ਚ ਪਾ ਦਿੰਦੇ ਆ।
ਆਹ ਵੀ ਉਡੀਕਦੇ ਨੇ। ਲਓ ਵੀ, ਹਟੋ, ਹਟੋ, ਹਟੋ ਇੱਧਰ। ਆਹ ਤੁਹਾਡੀ ਫੀਡ ਆ ਗਈ। ਓਏ, ਭਾਂਡਾ ਕਾਹਤੇ ਹਿਲਾਉਂਦੇ ਤੁਸੀਂ? ਥੱਲੇ ਡੁੱਲ ਜੂਗੀ। ਆਪਾਂ ਫੀਡ ਇਹਨਾਂ ਨੂੰ ਵੀ ਪਾਤੀ, ਇਹ ਵੀ ਲੱਗ ਗਏ ਖਾਣ। ਲਓ ਵੀ, ਆਪਣਾ ਜੇ ਬਲੌਗ, ਜਿਹੜੇ ਭਰਾ ਆਪਣੇ ਨਵੇਂ ਜੁੜੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਧੇ ਕੁ ਲੱਕੇ ਕਬੂਤਰ ਵਿੱਚ ਵੜ ਕੇ ਦਾਣੇ ਖਾਣ ਲੱਗ ਗਏ। ਆਹ ਬੱਚਾ ਵੀ ਇਹਨਾਂ ਦੇ ਨਾਲ ਹੀ ਖਾਂਦਾ ਸੀ। ਆਹ ਰਹਿ ਗਏ ਬਾਹਰ, ਇਹ ਥੋੜ੍ਹੇ ਜਿਹੇ ਬੱਚੇ ਨੇ, ਇਹਨਾਂ ਨੂੰ ਆਪਾਂ ਕਰਦੇ ਆਂ ਅੰਦਰ। ਚਲੋ ਵੀ ਅੰਦਰ। ਚਲੋ, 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 ਚਲੋ ਅੰਦਰ। ਖਾਓ ਦਾਣੇ, ਤੇ ਜਿਹੜੇ ਚੋਗਾ ਲੈਣ ਵਾਲੇ ਨੇ ਉਹ ਚੋਗਾ ਲੈ ਲਓ। ਲਓ ਵੀ, ਤੇ ਹੁਣ ਆਪਾਂ ਕਰਦੇ ਆਂ ਗੇਟ ਬੰਦ ਇਹਨਾਂ ਦਾ, ਕਿਉਂਕਿ ਹੁਣ ਆਪਾਂ ਕੱਦੂ ਕਰਨ ਜਾਣਾ। ਆਹ ਬੱਚੇ ਵੀ ਅੰਦਰ ਵਾੜਦੇ ਆਂ। ਚਲੋ ਵੀ ਅੰਦਰ, ਚਲੋ, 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 ਚਲੋ ਅੰਦਰ। ਚਲੋ, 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 ਚਲੋ। ਤੇ ਜਿਹੜੀ ਫੱਟੀ ਲਾਈ ਸੀ ਉਹ ਆਪਾਂ ਇਸ ਕਰਕੇ ਐਂ ਕੱਢਾਂਗੇ। ਆਹ ਗਿਰ ਗਈ ਥੱਲੇ ਤੇ ਆਹ ਖਾਣ ਲੱਗ ਗਏ ਦਾਣੇ। ਜਿਹੜੇ ਆਪਣੇ ਵੱਡੇ ਮੁਰਗੇ ਨੇ ਉਹ ਰਹਿਣਗੇ ਖੁੱਲ੍ਹੇ ਤੇ ਆਪਣੇ ਆਹ ਕਬੂਤਰਾਂ ਨੂੰ ਲਾਉਂਦੇ ਆ ਜੰਦਾ। ਤੇ ਚੈਨਲ ਆਪਣਾ ਕਰ ਲਿਓ ਸਬਸਕ੍ਰਾਈਬ, ਜਿਹੜੀਆਂ ਵੀਡੀਓ ਦੇਖਣੀਆਂ ਨੇ ਵਧੀਆ ਤੋਂ ਵਧੀਆ। ਤੇ ਧੰਨਵਾਦ ਬਹੁਤ ਬਹੁਤ ਤੁਹਾਡਾ ਵੀਡੀਓ ਦੇਖਣ ਦੇ ਲਈ। ਲੌਕ ਲਾ ਕੇ ਆਪਾਂ ਚੱਲੇ ਆਂ ਘਰ ਨੂੰ।